ਫੋਰੈਂਸਿਕ ਦੀਆਂ ਟੀਮਾਂ ਵੀ ਇੱਥੇ ਮੌਜੂਦ ਨੇ ਔਰ ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਰਾਤ ਦਾ ਸਮਾਂ ਹੈ ਔਰ ਪੁਲਿਸ ਵੱਲੋਂ ਇੱਥੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਪੂਰੇ ਕ੍ਰਾਈਮ ਸੀਨ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈ ਅੱਜ ਇਹ ਘਟਨਾ ਘਟੀ ਹੈ। ਔਰ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੁਲਿਸ ਦੇ ਬਾਕੀ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਦੱਸਾਂਗੇ ਕਿ ਇਸ ਜਗ੍ਹਾ ਦੇ ਉੱਤੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਇਸ ਵੇਲੇ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਜਾਂਚ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹਨਾਂ ਹਾਲਾਤਾਂ 'ਚ ਅੱਜ ਜਿਹੜਾ ਹੈ ਇਨਵੈਸਟੀਗੇਸ਼ਨ ਤੇ ਕੀਤੀ ਗਈ ਹੈ ਔਰ ਜਿਹੜਾ ਹੈ ਮੀਡੀਆ ਨਾਲ ਵੀ ਗੱਲਬਾਤ ਕਰਨਗੇ ਔਰ ਪੂਰੀ ਟੀਮ ਜਿਹੜੀ ਹੈ ਇਸ ਵੇਲੇ ਜਾਇਜ਼ਾ ਲੈ ਰਹੀ ਹੈ। ਔਰ ਪੁਲਿਸ ਕਮਿਸ਼ਨਰ ਤੁਸੀਂ ਵੇਖੋ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਇਸ ਵੇਲੇ ਮੌਜੂਦ ਨੇ। ਐਨਕਾਊਂਟਰ ਹੋਇਆ ਜੀ, ਕੀ ਹੈ ਡਿਟੇਲ?
ਸਾਡੇ ਕੋਲ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ ਸੀਗਾ, ਉਹਦੇ 'ਚ ਅਸੀਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਉਹਨਾਂ ਨੂੰ ਆਪਾਂ ਸਮਝ ਸਕਦੇ ਹਾਂ ਕਿ ਟੈਰਰਿਸਟ ਮੋਡਿਊਲ ਇੱਕ ਬਹੁਤ ਵੱਡਾ ਬਸਟ ਕੀਤਾ ਗਿਆ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਤਿੰਨ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ, ਉਹਨਾਂ 'ਚ ਇੱਕ ਲਵਪ੍ਰੀਤ ਹੈ, ਕਰਨਦੀਪ ਹੈ ਔਰ ਬੂਟਾ ਸਿੰਘ ਹੈ। ਦੋ ਜਣੇ ਜਗਦੇਵ ਕਲਾਂ ਦੇ ਹੈ, ਇੱਕ ਅਜਨਾਲਾ ਤਹਿਸੀਲ ਦੇ ਵਿੱਚ ਪਿੰਡ ਹੈ ਮੁਕਾਮ, ਉੱਥੋਂ ਦਾ ਬੂਟਾ ਸਿੰਘ। ਇਹਨਾਂ ਦੇ ਜਿਹੜੀ ਗ੍ਰਿਫਤਾਰੀ ਜਿਹੜੀ ਉਹਦੇ ਨਾਲ ਇਹ ਪੂਰੇ ਦਾ ਪੂਰਾ ਟੈਰਰਿਸਟ ਮੋਡਿਊਲ ਜਿਹੜਾ ਬਸਟ ਕੀਤਾ ਗਿਆ। ਜੇ ਇਹਨਾਂ ਤੋਂ ਇੱਕ AK-47 rifle ਔਰ ਇੱਕ ਗਲੌਕ .30 ਪਿਸਟਲ ਔਰ .32 ਬੋਰ ਦਾ ਇੱਕ ਹੋਰ ਪਿਸਟਲ, ਇਹ ਤਿੰਨਾਂ ਤੋਂ ਅਲੱਗ-ਅਲੱਗ ਬਰਾਮਦ ਕੀਤਾ ਗਿਆ। ਔਰ ਇਹ ਜਿਹੜਾ ਸਾਰਾ ਕੰਮ ਚਲਾ ਰਹੇ ਸੀ ਬਾਹਰ ਬੈਠੇ ਜਿਹੜੇ ਗੈਂਗਸਟਰ ਓਬਲੀਕ ਟੈਰਰਿਸਟ ਆਪਾਂ ਕਹਿ ਸਕਦੇ ਹਾਂ, ਹੈਪੀ ਪਾਸੀਆਂ ਨਾਲ ਲਿੰਕ ਇਹਨਾਂ ਦੇ ਸਾਹਮਣੇ ਆਏ ਆ, ਉਹਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਸੀ। ਔਰ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਕਿ ਡਰੋਨ ਰਾਹੀਂ ਇਹ ਸਮਾਨ ਆਇਆ ਸੀ ਤੇ ਇਹਨਾਂ ਤੱਕ ਪਹੁੰਚਾਇਆ ਗਿਆ, ਵਿੱਚ ਕੱਟ ਆਊਟ ਰੱਖੇ ਗਏ ਔਰ ਵੱਖ-ਵੱਖ ਜਗ੍ਹਾ ਤੇ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪੈਸੇ ਦੇ ਲਾਲਚ ਦੇ ਨਾਲ ਚਲਾਇਆ ਜਾ ਰਿਹਾ ਸੀਗਾ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਜਿਹੜਾ ਬੂਟਾ ਸਿੰਘ ਹੈ, ਇਹਦਾ ਭਰਾ ਦੁਬਈ 'ਚ ਹੈਪੀ ਪਾਸੀਆਂ ਦੇ ਨਾਲ ਰਹਿੰਦਾ ਸੀ ਔਰ ਉਸ ਤੋਂ ਬਾਅਦ ਇਹ ਐਸਟੈਬਲਿਸ਼ ਕੀਤੇ ਨੇ ਕੰਟੈਕਟਸ। ਔਰ ਉਸ ਤੋਂ ਬਾਅਦ ਜਿਹੜੇ ਲਵਪ੍ਰੀਤ ਤੇ ਦੂਜਾ ਕਰਮਦੀਪ ਹੈ, ਇਹਨਾਂ ਨੂੰ ਵੀ ਬੂਟਾ ਸਿੰਘ ਨੇ ਹੀ ਇੰਟਰੋਡਿਊਸ ਕਰਾਇਆ। ਸੋ ਇਹਦੇ 'ਚ ਜਦੋਂ ਅੱਜ ਇਹਨਾਂ ਤੋਂ ਬਰਾਮਦੀ ਕਰਕੇ ਲੈ ਕੇ ਆ ਰਹੇ ਸੀ ਅੱਜ ਜਗਦੇਵ ਕਲਾਂ ਤੋਂ, ਤੋ ਰਸਤੇ 'ਚ ਇਹਨਾਂ ਨੇ ਕਿਹਾ ਕਿ ਸਾਨੂੰ ਪ੍ਰੋਬਲਮ ਆ ਰਹੀ ਹੈ ਸਾਹ ਦੀ ਤੇ ਹੋਰ ਚੀਜ਼ਾਂ, ਕਈ ਗੱਲਾਂ ਇਹਨਾਂ ਨੇ ਕੀਤੀਆਂ ਪੁਲਿਸ ਪਾਰਟੀ ਨੇ। ਜਦੋਂ ਇੱਥੇ ਗੱਡੀ ਰੋਕੀ ਤਾਂ ਇਹਨਾਂ ਚੋਂ ਇੱਕ ਬੰਦੇ ਨੇ ਜਿਹੜਾ ਪਿਸਟਲ ਖੋਹ ਲਿਆ, ਗੁਰਜੀਤ ਸਿੰਘ ਏਐਸਆਈ ਜਿਹੜਾ ਸਦਰ ਦਾ ਸਾਡਾ, ਔਰ ਉਹ ਖੋਹ ਕੇ ਇੱਕ ਫਾਇਰ ਕੀਤਾ। ਉਨੀ ਦੇਰ ਨੂੰ ਓਵਰਪਾਵਰ ਕਰ ਲਿਆ ਤੇ ਉਨੀ ਦੇਰ ਨੂੰ ਜਿਹੜਾ ਬਿੰਦਰਜੀਤ ਸਾਡੇ ਇੰਸਪੈਕਟਰ ਸੀਆਈਏ ਨੇ ਤੇ ਹਰਿੰਦਰ ਐਸਐਚਓ ਸਦਰ, ਇਹਨਾਂ ਨੇ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਦੇ ਵਿੱਚ ਔਰ ਇਹਨਾਂ ਦੋਨਾਂ ਦੇ ਜਿਹੜੀ ਉਹ ਗੋਲੀ ਲੱਗੀ, ਇਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ। ਔਰ ਜਿਹੜਾ ਆਪਣੇ ਬਰਾਮਦਗੀ ਹੈ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। ਔਰ ਇਹਦੀ ਮੁੱਢਲੀ ਪੁੱਛਗਿੱਛ 'ਚ ਇਹ ਵੀ ਗੱਲ ਆਇਆ ਕਿ ਫਤਿਹਗੜ੍ਹ ਚੂੜੀਆਂ ਜਿਹੜਾ 3 ਤਰੀਕ ਨੂੰ ਇੱਕ ਆਵਾਜ਼ ਆਈ ਸੀ, ਆਪਾਂ ਨੂੰ ਗੱਲ ਪਤਾ ਲੱਗੀ ਸੀ। ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਸਾਨੂੰ ਬੰਨ੍ਹ ਕੇ ਇੱਕ ਥੈਲਾ ਟਾਈਪ ਚੀਜ਼ ਦਿੱਤੀ ਗਈ ਸੀਗੀ ਤੇ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਵੀ ਕਿਸੇ ਸਰਫੇਸ ਨਾਲ ਚੀਜ਼ ਟਕਰਾਏਗੀ ਤਾਂ ਬਹੁਤ ਵੱਡੀ ਆਵਾਜ਼ ਆਏਗੀ, ਜਿਸ ਨਾਲ ਕਿ ਸਨਸਨੀ ਫੈਲੇਗੀ। ਸੋ ਉਹ ਵੀ ਚੀਜ਼ ਜਿਹੜੀ ਸਾਡੀ ਕਲੀਅਰ ਹੋ ਗਈ ਇਹਨਾਂ ਨਾਲ। ਮੋਟਰਸਾਈਕਲ ਜਿਹੜਾ ਉਸ ਕ੍ਰਾਈਮ 'ਚ ਵੀ ਯੂਜ਼ ਹੋਇਆ, ਵੈਸੇ ਵੀ ਇਹ ਯੂਜ਼ ਕਰ ਰਹੇ ਸੀ, ਉਹ ਵੀ ਜਿਹੜਾ ਇਨਸੀਡੈਂਟ ਸਾਰਾ ਕਲੀਅਰ ਹੋਇਆ। ਬਾਕੀ ਹੁਣ ਪੁੱਛਗਿੱਛ ਜਾਰੀ ਹੈ, ਇਹਨਾਂ ਦਾ ਲੰਬਾ ਰਿਮਾਂਡ ਲਿਆ ਹੋਇਆ ਸੀ ਔਰ ਉਹਦੇ 'ਚ ਅੱਗੇ ਕਾਰਵਾਈ ਕਰਕੇ ਤੁਹਾਡੇ ਨਾਲ ਸਾਰੀ ਗੱਲ ਆਪਾਂ ਸ਼ੇਅਰ ਕਰਾਂਗੇ।
ਸਰ, ਪਰਚੇ ਹੈਗੇ ਪਹਿਲੇ? ਕਿੱਥੇ ਕਿੱਥੇ ਪਰਚੇ ਹੈ, ਕਾਹਦੇ ਕਾਹਦੇ ਪਰਚੇ ਹੈਗੇ?
ਦੇਖੋ, ਲਵਪ੍ਰੀਤ ਦੇ ਖਿਲਾਫ ਐਨਡੀਪੀਐਸ ਦਾ ਇੱਕ ਪਰਚਾ ਹੈਗਾ, ਉਹਦੇ ਨਾਲ ਇੱਕ ਹੋਰ ਸਾਥੀ ਵੀ ਸੀ। ਬਾਕੀ ਦੋਵਾਂ ਦੇ ਖਿਲਾਫ ਅਜੇ ਪਰਚੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਇਹਦੇ 'ਚ ਜਿਹੜਾ ਯੂਏਪੀਏ ਐਕਟ ਵੀ ਲੱਗਿਆ, ਹੋਰ ਵੀ ਜਿਹੜੇ ਅੱਜ ਵਾਲਾ ਇਹਦੇ ਸਨੈਚਿੰਗ ਵੀ, 307 ਪੁਲਿਸ ਪਾਰਟੀ ਤੇ ਹਮਲਾ ਕਰਨਾ, ਉਹ ਸਾਰੀਆਂ ਚੀਜ਼ਾਂ ਹੋਈਆਂ। ਪਰ ਅਜੇ ਟੂ ਅਰਲੀ ਹੈ ਕਿਉਂਕਿ ਬਹੁਤ ਡੀਪ ਰੂਟਡ ਸਾਡਾ ਮੋਡਿਊਲ ਹੈ, ਟੈਰਰ ਮੋਡਿਊਲ। ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਉਸ ਵੇਲੇ
ਸਰ, ਸਾਡੀ ਪੁਲਿਸ ਪਾਰਟੀ ਸਰ ਸੁਰੱਖਿਅਤ ਹੈ, ਸਾਰੀ ਸੇਫ?
ਹਾਂਜੀ, ਉਹ ਸੇਫ ਨੇ, ਪ੍ਰਮਾਤਮਾ ਦੀ ਮਿਹਰ ਰਹੀ, ਉਹਨਾਂ ਦੇ ਨਹੀਂ ਕੋਈ ਇਹੋ ਜਿਹਾ ਹੋਇਆ, ਪਰ ਫਾਇਰ ਜ਼ਰੂਰ ਹੋਇਆ ਉਹਨਾਂ ਵੱਲ ਵੀ ਤਾਂ, ਬਟ ਅਦਰਵਾਈਜ਼ ਠੀਕ ਨੇ।
ਸਰ, ਇਹ ਕਿੰਨੇ ਕੁ ਪਰਚੇ ਪੁਰਾਣੇ ਇਹਨਾਂ ਤੇ ਨੇ? ਜਿਸ ਤਰ੍ਹਾਂ ਹੈਪੀ ਪੱਚੀਆਂ ਕੋਲੋਂ ਟ੍ਰੇਨਿੰਗ ਲੈ ਕੇ ਆਇਆ ਸੀ ਜੀ ਇਹ?
ਟ੍ਰੇਨਿੰਗ ਵਾਲੀ ਗੱਲ ਕੋਈ ਅਜੇ ਨਹੀਂ ਸਾਹਮਣੇ ਆਈ। ਦੇਖੋ, ਇਹ ਤਾਂ ਮਤਲਬ ਇਹਨਾਂ ਦਾ ਲਿੰਕ ਐਸਟੈਬਲਿਸ਼ ਹੋਇਆ, ਕਮਿਊਨੀਕੇਸ਼ਨ ਹੈਗੀ ਹੈ, ਉਹਦੇ ਕਰਕੇ ਹੀ ਸਾਰਾ ਇਹ ਜਿਹੜਾ ਅੱਗੇ ਤੋਂ ਅੱਗੇ ਚਲਾ ਰਹੇ। ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਨਵੇਂ ਸਾਡੇ ਯੂਥ ਨੇ, ਮੈਂ ਤੁਹਾਡੇ ਰਾਹੀਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਐਵੇਂ ਛੋਟੇ ਜਿਹੇ ਲਾਲਚ ਪਿੱਛੇ ਆਪਣੀ ਲਾਈਫ ਖਰਾਬ ਕਰ ਲੈਂਦੇ ਆ ਔਰ ਇਹੋ ਜਿਹੇ ਕੰਮਾਂ 'ਚ, ਬਹਿਕਾਵਿਆਂ 'ਚ ਆ ਕੇ ਇਹੋ ਜਿਹੇ ਕੰਮ ਕਰਦੇ ਆ। ਇਹਨਾਂ ਨੂੰ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਕਿ ਉਹ ਸਾਰੇ ਬੈਠੇ ਲੋਕ ਇਹਨਾਂ ਨੂੰ ਯੂਜ਼ ਕਰ ਰਹੇ।
ਅੱਛਾ ਸਰ, ਉਹ ਤੋਂ ਕਿਹਾ ਗਿਆ ਸੀ ਕਿ ਅਫਵਾਹ ਹੈ, ਦਾ ਬਲਾਸਟ ਨਹੀਂ ਹੈ, ਕਿ ਉਸ ਵੇਲੇ ਜਦੋਂ ਤੁਸੀਂ ਆਏ ਸੀ ਕਿਹਾ ਗਿਆ ਸੀ, ਤੇ ਉਹਦੇ ਵਿੱਚ ਫਿਰ ਕੀ ਤਸਦੀਕ ਹੋਇਆ ਇਹਦੇ ਵਿੱਚ?
ਉਹ ਇਹੀ ਕਹਿੰਦੇ ਅਸੀਂ ਕੋਈ ਦੇਖਿਆ ਨਹੀਂ, ਇਹਨਾਂ ਨੂੰ ਇੱਕ ਬੰਨ੍ਹ ਕੇ ਚੀਜ਼ ਜਿਹੀ ਦਿੱਤੀ ਗਈ ਸੀ। ਉਹ ਕਹਿੰਦਾ ਵੀ ਤੁਸੀਂ ਇਹ ਜਿੱਥੇ ਵੀ ਗਿਰੇਗੀ ਚੀਜ਼, ਉੱਥੇ ਬਹੁਤ ਵੱਡੀ ਆਵਾਜ਼ ਆਏਗੀ।
ਜੋ ਇਹਨਾਂ ਨੂੰ ਦੱਸਿਆ ਗਿਆ। ਅਜੇ ਹੋਰ ਇਹਨਾਂ ਦੀ ਪੁੱਛਗਿੱਛ ਅਸੀਂ ਕਰਾਂਗੇ, ਉਹਦੇ ਚ ਆਪਾਂ ਹੋਰ ਤੁਹਾਡੇ ਨਾਲ ਖੁਲਾਸੇ ਕੱਲ ਫੇਰ ਆਪਾਂ ਪੀਸੀ
ਹੁਣ ਸਰ ਤਿੰਨ AK-47 ਮਿਲੀ ਹੈ, ਤਿੰਨ?
ਇੱਕ AK-47 ਜੀ, ਇੱਕ ਗਲੌਕ ਪਿਸਟਲ ਹੈ .30 ਬੋਰ ਦਾ ਔਰ ਇੱਕ .32 ਬੋਰ ਦਾ ਪਿਸਟਲ ਹੈ।
ਸਰ, ਗ੍ਰਿਫਤਾਰੀ ਸਰ ਕਿਸ ਇਲਾਕੇ ਤੋਂ ਹੋਈ ਸੀ ਇਹਨਾਂ ਦੀ?
ਹਾਂਜੀ?
ਇਹਨਾਂ ਦੀ ਸਰ ਗ੍ਰਿਫਤਾਰੀ ਹਿਰਾਸਤ ਕਿਸ ਇਲਾਕੇ ਤੋਂ ਕੀਤਾ ਸੀਗਾ ਤੁਸੀਂ?
ਮੈਂ ਤੁਹਾਨੂੰ ਦੱਸਿਆ ਨਾ, ਇਹ ਤਾਂ ਜਗਦੇਵ ਕਲਾਂ ਤੋਂ ਹੀ ਆ ਰਹੇ ਸੀ ਤੇ ਉਹ ਆਪਣਾ ਉਹਦਾ ਪਿੰਡ ਜਿਹੜਾ ਮਹਿਣ ਮੁਕਾਮ ਮੁਕਾਮ ਪਿੰਡ ਜਿਹੜਾ ਅਜਨਾਲਾ ਤਹਿਸੀਲ 'ਚ, ਉਹ ਸਾਰੇ ਦਿਹਾਤੀ ਅੰਮ੍ਰਿਤਸਰ ਦੇ ਹੀ ਰਹਿਣ, ਰੂਰਲ ਦੇ ਏਰੀਏ ਦੇ ਰਿਹਾਇਸ਼ੀ ਨੇ। ਇਹ ਅਸੀਂ ਸਾਰੀ ਬਾਕੀ ਆਪਾਂ ਕੱਲ ਨੂੰ, ਕਿਉਂਕਿ ਬਾਕੀ ਵੀ ਸਾਰੇ ਤੁਹਾਡੇ ਪ੍ਰੈਸ ਵਾਲਿਆਂ ਨੂੰ ਵੀ ਬਰੀਫ ਕਰਾਂ, ਕੱਲ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਇਹਦੇ ਪਰ ਤੁਹਾਡੇ ਨਾਲ ਇੱਕ ਵਾਰ ਗੱਲ ਕਰਨੀ ਬੜੀ ਜ਼ਰੂਰੀ ਸੀ, ਕਿਉਂਕਿ ਮੌਕੇ ਦੇ ਉੱਤੇ ਸਾਰੀ ਚੀਜ਼ ਤੁਸੀਂ ਇੱਕ ਵਾਰ ਆਪ ਵੀ ਦੇਖਣਾ ਚਾਹੋਗੇ ਤੇ ਇਸ ਕਰਕੇ ਅਸੀਂ ਆ ਕੇ ਤੁਹਾਨੂੰ ਇੱਥੇ ਹੀ ਬਰੀਫ ਕੀਤਾ। ਬਾਕੀ ਕੱਲ ਨੂੰ ਆਪਾਂ ਸਵੇਰੇ ਦੇ ਟਾਈਮ ਪੀਸੀ ਪੂਰੀ ਡਿਟੇਲ ਚ ਕਰਾਂਗੇ।
ਅੱਜ ਸਰ AK-47 ਮਿਲਣਾ ਕਿੱਡਾ ਖਤਰਨਾਕ, ਕਿਉਂਕਿ ਅਕਸਰ ਗਲੌਕ ਤੱਕ ਸੀਮਿਤ ਰਹਿੰਦਾ ਸੀ। ਪਹਿਲੀ ਵਾਰ ਅੰਮ੍ਰਿਤਸਰ ਪੁਲਿਸ ਦੀ ਕਾਮਯਾਬੀ ਵੀ ਇਹਨੂੰ ਅਸੀਂ ਕਹਾਂਗੇ ਕਿ
ਇਹ ਬਹੁਤ ਵੱਡੀ ਕਾਮਯਾਬੀ ਜੀ, ਔਰ ਬੇਸਿਕਲੀ ਜਿਹੜਾ ਡਰੋਨਸ ਦੇ ਉੱਤੇ, ਜਿਹੜੇ ਵੱਡੇ ਡਰੋਨ ਨੇ, ਉਹਦੇ ਰਾਹੀਂ ਇਹ ਚੀਜ਼ਾਂ ਆ ਰਹੀਆਂ। ਪਹਿਲਾਂ ਵੀ ਇਹਦੇ ਬਾਰੇ ਇਨਪੁਟ ਆਇਆ ਔਰ ਇਹਨੂੰ ਅੱਗੇ ਅਸੀਂ ਕੈਰੀ ਫਾਰਵਰਡ ਕਰਾਂਗੇ। ਸਾਡੇ ਕੋਲ ਹੋਰ ਵੀ ਬੜੀਆਂ ਲੀਡਸ ਨੇ ਇਸ ਕੰਮ ਤੇ, ਉਹਦੇ ਤੇ ਇੱਕ ਹੋਰ ਕੰਮ ਕਰਾਂਗੇ।
ਤੇ ਕਿੰਨੇ ਕੁ ਬੰਦੇ ਹਾਲੇ ਕਿੰਨੇ ਕੁ ਬੰਦੇ ਜਿਹੜੇ ਨੇ ਇਨਵੋਲਵ ਨੇ?
ਫੰਡਿੰਗ ਕੌਣ ਕਰ ਰਿਹਾ ਸੀ ਇਹਨਾਂ?
ਕਿਉਂਕਿ ਹੈਪੀ ਪੱਚੀਆਂ ਲਗਾਤਾਰ ਇਸ ਤਰ੍ਹਾਂ ਦੇ ਕੰਮ ਕਰ ਰਿਹਾ, ਪੁਲਿਸ ਫੜ ਵੀ ਰਹੀ ਹੈ ਬੰਦੇ, ਲੇਕਿਨ ਲਗਾਤਾਰ ਹਰ ਵਾਰ ਨਵਾਂ ਨਾਮ ਆ ਜਾਂਦਾ।
ਤੋ ਮੈਂ ਤਾਂ ਤੁਹਾਨੂੰ ਅੱਗੇ ਹੀ ਦੱਸਿਆ ਵੀ ਉਹ ਪੈਸੇ ਦੇ ਲਾਲਚ 'ਚ ਜਿਹੜਾ ਪਹਿਲਾਂ ਆਪਾਂ ਜਿਹੜੇ 12 ਲੋਕ ਫੜੇ ਗਏ ਸੀ, ਉਹ ਵੀ ਇਸੇ ਤਰ੍ਹਾਂ ਸੀਗੇ ਕਿ ਜਿਹੜਾ ਲਾਲਚ ਦੇ ਵਿੱਚ, ਪੈਸੇ ਦੇ ਬਹਿਕਾਵੇ ਚ ਆ ਕੇ ਤੇ ਉਹ ਕੰਮ ਕਰਦੇ ਰਹੇ ਆ। ਉਹਦੇ ਚ ਅਜੇ ਤੱਕ ਤਾਂ ਜਿੰਨਾ ਨੈਟਵਰਕ ਸੀਗਾ, ਹੁਣ ਤੱਕ ਸਾਰੇ ਕੇਸ ਆਪਣੇ ਟਰੇਸ ਨੇ। ਔਰ ਅੱਗੇ ਵੀ ਜਿਹੜਾ ਸਾਡਾ ਪੂਰਾ ਇਦਾਂ ਹੀ ਅਸੀਂ ਸ਼ਿਕੰਜਾ ਰੱਖਾਂਗੇ ਔਰ ਜਿਹੜਾ ਵੀ ਬੰਦਾ ਇਹੋ ਜਿਹੀ ਆਏਗਾ, ਉਹਦੇ ਖਿਲਾਫ ਸਖਤ ਕਾਰਵਾਈ ਆਪਾਂ ਕੀਤੀ ਵੀ ਹੈ ਤੇ ਅੱਗੇ ਵੀ ਕਰਾਂਗੇ।
ਸਰ, ਅੰਮ੍ਰਿਤਸਰ ਵਾਸੀਆਂ ਨੂੰ ਸਰ ਕੀ ਕੁਝ ਕਹਿਣਾ ਚਾਹੋਗੇ, ਕਿਉਂਕਿ ਲੋਕ ਬੜੇ ਸਹਿਮੇ ਹੁੰਦੇ, ਡਰੇ ਹੋਏ?
ਨਹੀਂ, ਕੋਈ ਸਹਿਮਣ ਵਾਲੀ ਗੱਲ ਹੀ ਨਹੀਂ ਜੀ। ਅਸੀਂ ਸਾਰਾ ਦਿਨ ਲੋਕਾਂ ਨਾਲ ਸੰਪਰਕ ਮੀਟਿੰਗਾਂ ਕਰਦੇ ਹਾਂ।